ਹਾਂਜੀ, ਅੱਜ ਅਸੀਂ ਸਵਾਦਿਸ਼ਟ ਜਿਹੜੇ ਆ MUSHROOM TIKKA ਬਣਾ ਰਹੇ ਆ, ਸਮੋਕੀ ਫਲੇਵਰ ਵਾਲਾ। ਸਾਡੀ ਵੀਡੀਓ ਨਾਲ ਬਣੇ ਰਹੋ। Welcome to my channel. ਅੱਜ ਅਸੀਂ MUSHROOM TIKKA ਬਣਾ ਰਹੇ ਹਾਂ। ਸਰਦੀਆਂ ਦੇ ਵਿੱਚ ਸਾਨੂੰ ਜਿਹੜੇ ਮਸ਼ਰੂਮ ਹੈ ਈਜ਼ੀਲੀ ਮਿਲ ਜਾਂਦੇ ਆ ਤੇ ਆਪਾਂ ਇਹਦੇ ਤੋਂ ਵੱਖਰੀ ਵੱਖਰੀ ਜਿਹੜੀ ਰੈਸਪੀ ਆ ਬਣਾ ਕੇ ਖਾ ਸਕਦੇ ਆ। ਇਹ ਵੈਸੇ ਸਿਹਤ ਲਈ ਬਹੁਤ ਵਧੀਆ ਹੁੰਦੇ ਆ, ਸਾਨੂੰ ਖਾਣੇ ਚਾਹੀਦੇ ਆ। ਖਾਣੀ ਤੇ ਸਾਨੂੰ ਹਰੇਕ ਚੀਜ਼ ਚਾਹੀਦੀ ਹੈ, ਕਿਉਂਕਿ ਹਰੇਕ ਚੀਜ਼ ਦੇ ਵਿੱਚ ਵੱਖਰੀ ਵੱਖਰੀ ਤਰ੍ਹਾਂ ਦੇ ਜਿਹੜੇ ਆ ਪ੍ਰੋਟੀਨ ਹੁੰਦੇ ਆ, ਤੱਤ ਹੁੰਦੇ ਆ ਜਿਹੜੇ ਕਿ ਸਾਡੀ ਬਾਡੀ ਨੂੰ ਚਾਹੀਦੇ ਹੁੰਦੇ ਆ। ਸੋ ਅੱਜ ਅਸੀਂ MUSHROOM TIKKA ਬਣਾ। ਜਿਹੜੇ ਮਸ਼ਰੂਮ ਹੁੰਦੇ ਆ ਇਹਨਾਂ ਦੇ ਵਿੱਚ ਪ੍ਰੋਟੀਨ ਬਹੁਤ ਹੁੰਦਾ ਆ ਤੇ ਇਹਦੇ ਵਿੱਚ ਹੋਰ ਵੀ ਕਈ ਜਿਹੜੇ ਤੱਤ ਮੌਜੂਦ ਹੁੰਦੇ ਜਿਹੜੇ ਸਾਡੀ ਬਾਡੀ ਨੂੰ ਚਾਹੀਦੇ ਹੁੰਦੇ ਆ। ਹਾਂਜੀ, ਜਿਹੜੇ ਮਸ਼ਰੂਮ ਹੁੰਦੇ ਆ ਇਹਨਾਂ ਨੂੰ ਕਈ ਵੈਜ ਮੀਟ ਵੀ ਕਹਿੰਦੇ ਆ। ਤੇ ਆਓ ਅਸੀਂ ਈਜ਼ੀ ਤਰੀਕੇ ਦੇ ਨਾਲ ਅਸੀਂ ਇਹਦਾ ਅਲੱਗ ਰੈਸਪੀ ਬਣਾ ਕੇ ਖਾਂਦੇ ਹਾਂ, ਜਿਹਦੇ ਨਾਲ ਨਾ ਬੱਚੇ ਬਹੁਤ ਖੁਸ਼ ਹੁੰਦੇ ਆ। ਮਸ਼ਰੂਮ ਟਿੱਕੇ ਦੇ ਵਿੱਚ ਅਸੀਂ ਬਹੁਤ ਸਾਰੀਆਂ ਸਬਜ਼ੀਆਂ ਜਿਹੜੀਆਂ ਉਹ ਲਵਾਂਗੇ ਤੇ ਜਿਹਦੇ ਨਾਲ ਇਹ ਬਹੁਤ ਜ਼ਿਆਦਾ ਹੈਲਦੀ ਵੀ ਬਣੂਗਾ ਤੇ ਬੱਚੇ ਖੁਸ਼ ਵੀ ਹੋ ਜਾਣਗੇ। ਤੇ ਅਲੱਗ ਜਿਹੜੀ ਰੈਸਪੀ ਆ ਇਹ ਘਰ ਦੇ ਵਿੱਚ ਤੁਸੀਂ ਤਿਆਰ ਕਰ ਸਕਦੇ ਆ। ਤੇ ਆਓ ਦੇਖੀਏ। ਹਾਂਜੀ, ਦੋ ਇਧਰ ਸ਼ਿਮਲਾ ਮਿਰਚਾਂ ਲੈ ਲਈਆਂ ਮੈਂ, ਦੋ ਪਿਆਜ਼ ਔਰ ਦੋ ਟਮਾਟਰ ਲਏ ਆ। ਇਹਨਾਂ ਨੂੰ ਧੋ ਕੇ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਹੁਣ ਇਹਨਾਂ ਨੂੰ ਅਸੀਂ ਕਟਿੰਗ ਕਰ ਲਾਂਗੇ ਜਿਸ ਤਰੀਕੇ ਦੀ ਅਸੀਂ MUSHROOM TIKKA ਦੇ ਵਿੱਚ ਕਰਨੀ ਚਾਹੁੰਦੇ ਆ। ਦੇਖੋ, ਇਸ ਤਰੀਕੇ ਦੇ ਨਾਲ ਮੈਂ ਪਿਆਜ਼ ਕੱਟ ਕੇ ਇਹਨੂੰ ਅਲੱਗ-ਅਲੱਗ ਕਰ ਲੈਣਾ, ਜਿੱਦਾਂ ਟੌਪਿੰਗ ਅਸੀਂ ਕਰਦੇ ਆ। ਇਸੇ ਤਰੀਕੇ ਅਸੀਂ ਜਿਹੜੀ ਸ਼ਿਮਲਾ ਮਿਰਚ ਆ ਉਹਦੇ ਬੀਜ ਅਲੱਗ ਕਰ ਦੇਣੇ ਆ ਤੇ ਸ਼ਿਮਲਾ ਮਿਰਚ ਜਿਹੜੀ ਆ ਉਹ ਵੀ ਇਸੇ ਸਾਈਜ਼ ਦੀ ਕੱਟ ਲੈਣੀ ਆ। ਦੇਖੋ, ਹਾਂਜੀ, ਸਬਜ਼ੀਆਂ ਜਿਹੜੀਆਂ ਆਪਾਂ ਕੱਟੀਆਂ ਉਹ ਲੈ ਲਈਆਂ ਹੈਗੀਆਂ। ਇੱਧਰ ਅਸੀਂ 1.5 ਕੁ ਕੜਛੀ ਜਿਹੜੀ ਦਹੀਂ ਲੈ ਲਿਆ ਆ। ਆਪਾਂ ਦੇਖਦੇ ਆ ਆਪਾਂ ਇਹਦਾ ਮਿਕਸਚਰ ਬਣਾਉਂਦੇ ਸਮੇਂ ਇਹਦਾ ਕਿੰਨਾ ਕੁ ਯੂਜ਼ ਕਰਦੇ ਆ। ਇੱਧਰ ਆਪਾਂ ਜਿੰਨੀ ਲੋੜ ਹੋਊਗੀ ਬੇਸਣ ਪਾ ਲਾਂਗੇ ਤੇ ਇੱਧਰ ਅਸੀਂ ਧਨੀਆ ਕੱਟ ਕੇ ਲੈ ਲਿਆ ਤੇ ਥੋੜਾ ਜਿਹਾ ਨਿੰਬੂ ਦਾ ਰਸ ਵੀ ਅਸੀਂ ਵਿੱਚ ਪਾਵਾਂਗੇ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਦਹੀਂ ਲੈ ਲੈਣਾ ਆ। ਦਹੀਂ ਨੂੰ ਅਸੀਂ ਡੋਂਗੇ 'ਚ ਸ਼ਿਫਟ ਕਰ ਲਿਆ। ਉਸ ਤੋਂ ਬਾਅਦ ਅਸੀਂ ਬੇਸਣ ਪਾਵਾਂਗੇ ਥੋੜਾ ਥੋੜਾ ਕਰਕੇ ਤਾਂ ਕਿ ਇਹਦੇ ਵਿੱਚ ਗੁਠਲੀਆਂ ਜਿਹੀਆਂ ਨਾ ਬਣਨ। ਦੋ ਦੋ ਚਮਚੇ ਕਰਕੇ ਅਸੀਂ ਬੇਸਣ ਇਹਦੇ ਵਿੱਚ ਪਾ ਲਾਂਗੇ ਤੇ ਦੇਖ ਲਾਂਗੇ ਕਿੰਨੀ ਕਿੰਨੀ ਇਹਦੇ ਵਿੱਚ ਜ਼ਰੂਰਤ ਹੈ ਤੇ ਓਨਾ ਅਸੀਂ ਬੇਸਣ ਐਡ ਕਰ ਲਾਂਗੇ। ਹਾਂਜੀ, ਅਸੀਂ ਸਾਰਾ ਜਿਹੜਾ ਬੇਸਣ ਹੈ ਇਹਦੇ ਵਿੱਚ ਪਾ ਚੁੱਕੇ ਹਾਂ। ਇੱਕ ਵੱਡੀ ਕੜਛੀ ਦੇ ਕਰੀਬ ਜਿਹੜਾ ਬੇਸਣ ਸੀਗਾ ਸਾਰਾ ਸਾਡਾ ਆਪਣਾ ਇਹਦੇ ਵਿੱਚ ਲੱਗ ਗਿਆ ਆ। ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾਵਾਂਗੇ। ਹਾਂਜੀ, ਹਾਫ ਚਮਚ ਮੈਂ ਨਮਕ ਪਾ ਰਹੀ ਹਾਂ, ਹਾਫ ਚਮਚ ਹੀ ਮੈਂ ਰੈੱਡ ਚਿੱਲੀ ਪਾਈ ਹੈ। ਹਾਫ ਚਮਚ ਹੀ ਹਲਦੀ ਪਾ ਲਈ ਅਸੀਂ। ਹਾਂਜੀ, ਥੋੜਾ ਜਿਹਾ ਅਸੀਂ ਕਿਚਨ ਕਿੰਗ ਮਸਾਲਾ ਹਾਫ ਚਮਚ ਪਾ ਲਿਆ। ਹਾਫ ਚਮਚ ਅਸੀਂ ਮੇਥੀ ਪਾਊਡਰ ਪਾ ਲੈਣਾ ਹੈ। ਹਾਫ ਚਮਚ ਅਸੀਂ ਜੀਰਾ ਪਾ ਲਿਆ। ਹੁਣ ਸਾਰੇ ਜਿਹੜੇ ਮਸਾਲੇ ਇਹਨਾਂ ਨੂੰ ਮਿਕਸ ਕਰ ਲਾਂਗੇ ਆਪਾਂ। ਜੀ ਦੇਖੋ, ਇਦਾਂ ਦੀ ਕੰਸਿਸਟੈਂਸੀ ਚਾਹੀਦੀ ਹੈ। ਹਾਂਜੀ, ਸਟਰੀਟ ਸਟਾਈਲ ਜਿਹੜਾ ਅਸੀਂ ਟਿੱਕਾ ਅੱਜ ਬਣਾ ਕੇ ਤੁਹਾਨੂੰ ਦੱਸਾਂਗੇ ਤੇ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ, ਸਾਡੇ ਤਰੀਕੇ ਦੇ ਨਾਲ ਤੁਸੀਂ ਬਣਾ ਕੇ ਖਾ ਸਕਦੇ ਹੋ। ਹੁਣ ਅਸੀਂ ਹਰਾ ਧਨੀਆ ਜਿਹੜਾ ਵਿੱਚ ਪਾ ਲਿਆ ਹੈ। ਇੱਕ ਨਿੰਬੂ ਦਾ ਰਸ ਅਸੀਂ ਵਿੱਚ ਨਿਚੋੜ ਚੁੱਕੇ ਹਾਂ। ਇਹਦੇ ਨਾਲ ਜਿਹੜਾ ਟੇਸਟ ਹੈ ਬਹੁਤ ਵਧੀਆ ਆਊਗਾ। ਅੱਛੀ ਤਰ੍ਹਾਂ ਮਿਕਸ ਕਰ ਲਈਏ ਪਹਿਲਾਂ ਆਪਾਂ।
ਹਾਂਜੀ, 200 ਗ੍ਰਾਮ ਜਿਹੜੇ ਮਸ਼ਰੂਮ ਮੈਰੀਨੇਟ ਕਰ ਲੈਨੇ ਆਪਾਂ।
ਹਾਂਜੀ, ਅੱਛੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਹੈ।
ਦੇਖੋ ਵਧੀਆ ਤਰੀਕੇ ਦੇ।
ਸ਼ਿਮਲਾ ਮਿਰਚ ਪਾ ਲੈਣੀ ਆ, ਪਿਆਜ਼ ਪਾ ਲੈਣੇ ਜਿਹੜੇ ਅਸੀਂ ਕੱਟੇ ਸੀ, ਤੇ ਟਮਾਟਰ ਅਸੀਂ ਜਿਹੜੇ ਆ ਵਿੱਚ ਪਾ ਲਾਂਗੇ। ਟਮਾਟਰਾਂ ਦੇ ਬੀਜ ਜਿਹੜੇ ਆ ਅਸੀਂ ਅਲੱਗ ਕਰ ਲੈਣੇ ਆ। ਜਿੰਨੀ ਸਾਨੂੰ ਜ਼ਰੂਰਤ ਹੈ ਅਸੀਂ ਓਨਾ ਓਨਾ ਜਿਹੜਾ ਆ ਇਹਦੇ ਵਿੱਚ ਮਟੀਰੀਅਲ ਪਾ ਲਾਂਗੇ। ਹਾਂਜੀ, ਇਸ ਤਰੀਕੇ ਦੇ ਬਾਂਸ ਦੇ ਤੀਲੇ ਤੁਸੀਂ ਲਿਓ ਬਾਜ਼ਾਰੋਂ ਤੇ ਆਪਾਂ ਇਹਨਾਂ ਨੂੰ ਇਹਦੇ ਵਿੱਚ ਫਿਰ ਇਹਦੇ ਵਿੱਚ ਪਰੋਣਾ ਆ। ਇੱਕ ਇੱਕ ਪੀਸ ਅਸੀਂ ਚੁੱਕ ਕੇ ਅਸੀਂ ਇਸ ਤਰੀਕੇ ਦੇ ਨਾਲ ਵਿੱਚ ਇਹਦੇ ਪਰੋ ਲਵਾਂਗੇ। ਹਾਂਜੀ, ਇਸ ਤਰੀਕੇ ਦੇ ਨਾਲ ਤੁਸੀਂ ਮਸ਼ਰੂਮ, ਸ਼ਿਮਲਾ ਮਿਰਚ ਇਸ ਤਰੀਕੇ ਦੇ ਨਾਲ ਤੁਸੀਂ ਇਹਦੇ ਵਿੱਚ ਪਰੋ ਲੈਣੀਆਂ ਆ। ਹਾਂਜੀ, ਅਸੀਂ ਇੱਕ ਤਵਾ ਲੈ ਲੈਣਾ ਆ, ਉਹਦੇ ਤੇ ਅਸੀਂ ਹਲਕਾ ਜਿਹਾ ਤੇਲ ਜਿਹੜਾ ਪਾ ਲਾਂਗੇ। ਤੁਸੀਂ ਕੋਈ ਵੀ ਆਇਲ ਪਾ ਸਕਦੇ ਆ, ਮੈਂ ਇੱਥੇ ਸਰ੍ਹੋਂ ਦਾ ਤੇਲ ਹੀ ਪਾ ਰਹੀ ਹਾਂ ਕਿਉਂਕਿ ਮੈਂ ਸਰ੍ਹੋਂ ਦਾ ਤੇਲ ਹੀ ਵਰਤਦੀ ਹਾਂ ਜ਼ਿਆਦਾਤਰ। ਹਲਕਾ ਜਿਹਾ ਅਸੀਂ ਇਹਨੂੰ ਗਰਮ ਕਰਾਂਗੇ ਤਾਂ ਕਿ ਤੇਲ ਦਾ ਕੱਚਾਪਨ ਦੂਰ ਹੋ ਜਾਵੇ। ਹਾਂਜੀ, ਇਸ ਤਰੀਕੇ ਦੇ ਨਾਲ ਅਸੀਂ MUSHROOM TIKKA ਜਿਹੜਾ ਬਣਾਵਾਂਗੇ, ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਣਾ ਹੈ MUSHROOM TIKKA। ਤੇ ਮੀਡੀਅਮ ਮੀਡੀਅਮ ਅਸੀਂ ਅੱਗ ਰੱਖ ਕੇ ਇਹਨੂੰ ਬਣਾਵਾਂਗੇ। ਸਮੋਕੀ ਫਲੇਵਰ ਇਹਦੇ ਵਿੱਚੋਂ ਆਊਗਾ ਤੇ ਬਹੁਤ ਜ਼ਿਆਦਾ ਸਵਾਦ ਜਿਹੜਾ ਬਣੇਗਾ। ਕੋਈ ਨਾ ਕੋਈ ਜਿਹੜੀ ਆਪਣੀ ਰੈਸਪੀ ਟਰਾਈ ਕਰਕੇ ਖਿਲਾ ਸਕਦੇ। ਇੱਕ ਤਾਂ ਉਹ ਸਾਫ਼ ਸੁਥਰੀ ਹੁੰਦੀ ਹੈ, ਬਾਹਰ ਜਿਹੜਾ ਆ ਅਨਹੈਲਦੀ ਫੂਡ ਹੁੰਦਾ ਆ, ਉਹ ਅੱਛਾ ਨਹੀਂ ਹੁੰਦਾ, ਅੱਛੀ ਤਰੀਕੇ ਨਾਲ ਹੱਥ ਵਗੈਰਾ ਧੋਂਦੇ ਨਹੀਂ ਹੈਗੇ। ਇਸ ਕਰਕੇ ਸਾਫ਼ ਸੁਥਰੇ ਢੰਗ ਦੇ ਨਾਲ ਤੁਸੀਂ ਬਣਾ ਕੇ ਖਿਲਾ ਸਕਦੇ, ਬੱਚੇ ਖੁਸ਼ ਹੋ ਜਾਣਗੇ। ਹਾਂਜੀ, ਅਸੀਂ ਇਹਦੀ ਸਾਈਡ ਜਿਹੜੀ ਹੈ ਚੇਂਜ ਕਰਾਂਗੇ। ਦੇਖੋ ਕਿੰਨੀ ਵਧੀਆ ਚੀਜ਼ ਬਣ ਕੇ ਤਿਆਰ ਹੋ ਰਹੀ ਹੈ। ਗੋਲਡਨ ਗੋਲਡਨ ਜਿਹੜਾ ਇੱਕ ਸਾਈਡ ਹੋ ਚੁੱਕੀ ਹੈ। ਆਪਾਂ ਸਾਰਿਆਂ ਦੀ ਸਾਈਡ ਜਿਹੜੀ ਚੇਂਜ ਕਰਾਂਗੇ। ਬਹੁਤ ਵਧੀਆ ਖੁਸ਼ਬੂ ਆ ਰਹੀ ਆ। MUSHROOM TIKKA ਜਿਹੜਾ ਸਾਡਾ ਬਣ ਕੇ ਤਿਆਰ ਹੋ ਰਿਹਾ ਹੈ।
ਹਾਂਜੀ, ਥੋੜਾ ਜਿਹਾ ਪੱਕਣ ਤੋਂ ਬਾਅਦ ਅਸੀਂ ਇਹਨੂੰ ਇਸ ਤਰੀਕੇ ਦੇ ਨਾਲ ਪਕਾਵਾਂਗੇ। ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਸਮੋਕੀ ਜਿਹਾ ਫਲੇਵਰ ਆਊਗਾ। ਹਾਂਜੀ, ਥੋੜਾ ਥੋੜਾ ਆਪਾਂ ਇਹਦੀ ਸਾਈਡ ਜਿਹੜੀ ਹੈ ਚੇਂਜ ਕਰ ਲੈਣੀ ਹੈ ਤਾਂ ਕਿ ਸਾਰੇ ਪਾਸਿਓਂ ਇਹ ਪੱਕ ਕੇ ਤਿਆਰ ਹੋਵੇ। ਦੇਖੋ, ਬਹੁਤ ਵਧੀਆ ਪੱਕ ਰਿਹਾ ਹੈ। ਹਾਂਜੀ, ਹੁਣ ਅਸੀਂ ਸਰਵ ਕਰਦੇ ਹਾਂ। ਬਹੁਤ ਵਧੀਆ ਤੇ ਟੇਸਟੀ ਜਿਹੜਾ MUSHROOM TIKKA ਜਿਹੜਾ ਬਣ ਕੇ ਤਿਆਰ ਹੋਇਆ। ਤੁਸੀਂ ਇਹਦੇ ਉੱਤੇ ਸੌਸ ਪਾ ਕੇ ਕੁਛ ਵੀ, ਤੁਸੀਂ ਪੀਜ਼ਾ ਸੀਜ਼ਨਿੰਗ, ਚਿੱਲੀ ਫਲੇਕ ਪਾ ਕੇ ਤੁਸੀਂ ਇੰਜੋਏ ਕਰ ਸਕਦੇ ਆ।
ਤੁਸੀਂ ਵੀ ਮੇਰੇ ਇਸ ਤਰੀਕੇ ਦੇ ਨਾਲ MUSHROOM TIKKA ਬਣਾਓ, ਖਾਓ, ਹੈਲਦੀ ਰਹੋ। Thank you.